ਉਹ ਪਠਾਨ ਕਹਿੰਦਾ ਵੀ ਇਹੀ 500 ਪਠਾਨ ਦੀ ਜੁਨੜ ਸਾਹ 500 ਬੰਦੇ ਅਸੀਂ ਸਾਰਿਆਂ ਸਲਾਹ ਕੀਤੀ ਇਹ ਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹ ਹਾਥੀ ਧੋਣੇ ਆ ਗਲੋਈ ਲਾਉਣਾ ਆ ਕੰਮ ਹੀ ਨਵੇੜਨਾ ਆ ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਦੇ ਕੱਲਾ ਆ ਤੇ ਆਂਜ ਪੈਸੇ ਲੈ ਕੇ ਜਾ ਅਸੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਇਹ ਤੇ ਕੱਲਾ ਢ ਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜੀ ਤੇ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੜ ਕੇ ਉਹ ਪਠਾਨ ਦੱਸਦਾ ਕਿੰਨੇ ਬਰੋ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓਨੇ ਇਕੱਠੇ ਹੁਣ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਹੀ ਆਇਆ ਹੁਣ ਆਖਿਆ ਵੀ ਪੈਸੇ ਲੈਣੇ ਆਇਆ ਨਾ ਮਰੀ ਸਿੰਘ ਦਲਵਾ ਕਹਿੰਦਾ ਪੈਸੇ ਲੈਣੇ ਆਇਆ ਹੁਣ ਆਖਿਆ ਫਿਰਹੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਤੇ ਲਾਲਚ ਕੇ ਵੀ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤਾ ਦੇ ਇਕੱਲਾ ਆਇਆ ਮਤਾ ਹਮ ਆ ਵੇਖ ਲੋ ਕੱਲਾ ਹੀ ਆਇਆ ਤੁਹਾਡੇ ਪੈਸਿਆਂ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤਿਆ ਤੇ ਮੇਰੇ ਗੱਲ ਪਵੇ ਵੀ ਮੈਂ ਨੇ ਪਿਓ ਦਾ ਦੇ ਆ ਗਿਆ ਆਖ ਲੋਤਾ ਹੁਣ ਜੇ ਤੁਹਾਡੇ ਚ ਕੋਈ ਪਿਓ ਦਾ ਤੇ ਮੇਰੇ ਗੱਲ ਪਾਉ ਉਹ 500 ਬੰਦਿਆਂ ਦੇ ਰੰਗ ਉੱਟ ਗਏ ਥਰਾਨੀ ਦੀ ਗੱਲ ਹੈ ਨਾ ਕੱਲ ਨਾ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਗੱਲ ਪਵੇ ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਦੇ ਕਿੱਡਾ ਕੌਣ ਹੀ ਜੜਾ ਉਹਦੇ ਗੱਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਬਾਬਾ ਜੀ ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਜੋ ਕੋਈ ਪਿਓ ਦਾ ਮੇਰੇ ਗਾਲ ਪਾਵੇ ਕਹਿੰਦੇ ਸਾਰੇ ਸੁਣੋਗੇ ਨਰਵਾ ਨੇ ਆਖਿਆ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਦਾ ਮੌਕਾ ਆ ਵੇਖ ਲੋ ਜਿੰਨੇ ਬਾਵਾਂ ਛੋੜੀਆਂ ਜੋੜੋ ਮੇਰੇ ਜਨਾਬ ਮੁੜ ਕੇ ਨਾਲੇ ਵੀ ਨਰਵਾ ਮਾਰ ਕੇ ਤਣ ਗਿਆ ਕਹਿਣ ਲੱਗੇ ਜੀ ਇਹ ਦੂਜੇ ਦੇ ਮੂਹਰ ਵੀ ਹੋਊਗਾ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ ਅਕੇ ਮੇਰੀ ਮੌਤ ਨਰਵਾ ਨਹੀਂ ਮੌਤ ਹੀ ਖਲੋਤੀ ਸੀ ਕਮ ਤਿੰਨ ਵਾਰਗਾਂ ਦੇਣੀਆਂ ਹੀ ਦੇਤੀਆਂ ਨੇ ਕਿ ਹੁਣ ਮੇਰੇ ਗੱਲ ਨਾ ਪਾਇਆ ਮੈਂ ਫਿਰ ਸਾਰੀ ਵੜਦਾਗਾ ਜਾਣਾ ਤੇ ਮੈਂ ਉਸ ਦਾ ਨਹੀਂਗਾ ਤੂੰ ਹੀ ਮੈਨੂੰ ਵੰਗਾਰ ਕੇ ਸੱਤਿਆ ਨਾ ਉੱਤਾਂ ਹੀ ਹੈਲੋ ਕਰਕੇ ਤੁਰ ਜਾ ਰੇ ਕੋਈ ਸ਼ੁਰਮੈਲੀ ਗੱਲ ਹੋਈ ਬਈ ਸੁੱਕਾ ਤੇ ਨਹੀਂ ਮੈਂ ਜਾਣਾ ਜਾ ਮੇਰੇ ਗੱਲ ਪਾਉਂ ਤੇ ਜਾਂ ਫਿਰ ਮੈਂ ਪੈ ਜਾਣਾ ਜੇ ਆਖਰੀ ਵਾਰ ਕਹਿੰਦੇ ਉਹਦੇ ਮੋਹ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਧੀਰ ਸੀ ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ ਕੋਈ ਸਾਡੇ 500 ਬੰਦੇ 'ਚੋਂ ਇੱਕ ਜੀ ਵੀ ਜੁਰਤ ਨਹੀਂ ਤੈਣਦੀ ਉਹ ਤੇ ਗੱਲ ਪੈ ਜੀਏ ਕੱਲਾ ਸਰਦਾਰ ਉਹਦਾ ਚਿਹਰਾ ਪਖਦਾ ਸੀ ਬੁਰਜ ਵਰਗਾ ਉਹਦਾ ਸਰੀਰ ਸੀ ਸੋਹਣੀ ਉਹਦੀ ਪੱਗ ਸੀ ਗਾਤਰੀ ਉਹਦੇ ਖੰਡਾ ਸੀ ਗਾਜ ਚੌੜਾ ਸੀਨਾ ਸੀ